ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਸੁਖਦੇਵ ਤੇ ਫੂਲੇ ਨੂੰ ਮਿਲਾ ਦਿਆਂਗੇ ਤੁਹਾਨੂੰ। ਚਾਰ ਇਹ ਮੱਝਾਂ ਝੋਟੀਆਂ ਤੇ ਤਿੰਨ ਵਹਿੜਾਂ ਗਾਵਾਂ, ਹਰ ਇੱਕ ਨਸਲ ਦੀ ਮੈਂਹ ਤੇ ਹਰ ਇੱਕ ਨਸਲ ਦੀ ਗਊ ਤੁਹਾਨੂੰ ਇਸ ਵੀਡੀਓ 'ਚ ਐਡ ਕਰ ਦਿਆਂਗੇ। ਜਿਹੜਾ ਪਸੰਦ ਆ ਗਿਆ ਉਹ ਤਸੱਲੀ ਤੁਸੀਂ ਕਰ ਲੈਣੀ। ਹੱਥ ਬੰਨ੍ਹ ਕੇ ਬੇਨਤੀ ਇਹਨਾਂ ਦੀ ਸਾਡੀ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹ ਤਸੱਲੀ ਤੁਹਾਡੀ ਹੋਵੇ, ਫੇਰ ਖਰੀਦਿਓ। ਆਜੋ, ਬਾਹਲਾ ਟਾਈਮ ਨਾ ਲੈਂਦੇ ਹੋਏ ਲਈਏ ਜਾਣਕਾਰੀ, ਕਿੰਨੀਆਂ ਗੱਭਣਾਂ, ਕਿੰਨੀਆਂ ਸੂਈਆਂ। ਮੇਰੇ ਹਿਸਾਬ ਨਾਲ ਤਿੰਨ ਕੁ ਸੂਈਆਂ ਬਿਲਕੁਲ ਤਾਜ਼ੀਆਂ ਤੇ ਇੱਕ ਹੀ ਸ਼ਾਇਦ ਮੈਂਹ ਗੱਭਣ। ਬਾਕੀ ਆਪਾਂ ਸਾਰੀ ਜਾਣਕਾਰੀ ਮਾਲਕਾਂ ਤੋਂ ਲੈ ਕੇ ਕਰੀਏ ਸਾਂਝੀ। ਵੇਖਿਓ ਵੀਡੀਓ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਫੂਲਾ ਸਿਆਂ?
ਬੜੀ ਕਿਰਪਾ ਕਰ ਜੀ।
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਗਏ ਸੋਟੀਆਂ ਵਾਲੇ।
ਹਾਂ
ਹਾਂਜੀ ਹਾਂਜੀ।
ਜੱਜ ਤਾਂ ਕਹਿੰਦੇ ਅਸੀਂ ਨੰਬਰ ਕੱਟ ਦਿਆਂਗੇ ਜਿਹੜਾ ਸੋਟੀ ਲੈ ਕੇ ਰਾਉਂਡ 'ਚ ਆ ਜੂ।
ਹਾਂ,
ਹੋਰ ਤੇ ਤੂੰ ਵੇਲਾ ਪੁਰਾਣੀ ਲੈ ਕੇ ਆ ਗਿਆ ਹਨਾ, ਤੁਹਾਡੇ ਤਾਂ 50% ਹੀ ਕੱਟਣੇ ਪੈਣੇ ਮੈਨੂੰ ਲੱਗਦੇ।
ਅਸੀਂ ਵੇਲਾ ਸੰਮਾ ਵਾਲੀ ਲੈਣ ਦੀ। ਹਾਂ, ਕੋਈ ਨਹੀਂ, ਮੈਂ ਚੜ੍ਹਦੀ ਕਲਾ।
ਹੋਰ ਸੁਣਾਓ, ਚੜ੍ਹਦੀ ਕਲਾ ਨਾ? ਐਡਰੈਸ ਦੇ ਦਈਏ,
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਨੰਬਰ 8872880566, 8196844032।
ਇੱਕ ਦਿਨ ਬਿਨਾਂ ਐਡਰੈਸ ਤੋਂ ਵੀ ਪਾਈਏ ਵੀਡੀਓ।
ਪਾ ਦੇ, ਕੋਈ ਨਹੀਂ, ਆ ਜਾਣਾ ਤਾਂ ਵੀ ਹਾਂ,
ਊਂ ਹੀ ਸਿਆਣ ਲੈਣੇ ਲੋਕਾਂ ਨੇ ਹਨਾ, ਅੱਡਾ ਹੀ ਸਿਆਣ ਲੈਂਦੇ ਆ।
ਹਾਂਜੀ ਹਾਂਜੀ।
ਅੱਡਾ ਇਸੇ
ਹਾਂਜੀ
ਤੇ ਓਕੇ ਰਿਪੋਰਟ ਆ, ਮਾਲ ਤਾਂ ਵਿਕ ਗਿਆ ਆਪਣਾ ਮਗਰਲਾ ਸਾਰਾ
ਐਨ ਓਕੇ।
ਹਾਂਜੀ ਹਾਂਜੀ।
ਆ ਡੰਗਰ ਤਾਂ ਰੋਜ਼ ਦੇ ਰੋਜ਼ ਵਿਕੀ ਜਾਂਦੇ ਤੇ।
ਹੀ ਹਨਾ। ਹਾਂ, ਮਹਾਰਾਜ ਦੀ ਕਿਰਪਾ, ਬਾਜ਼ਾਰ ਤੁਰਿਆ ਕੁਛ
ਹਾਂਜੀ,
ਹਾਂਜੀ।
ਅੱਗੇ ਨੂੰ ਹਨਾ। ਚਲੋ ਹਾਂ,
ਤੇ ਆਪਣੇ ਕੋਲ ਤਿੰਨ ਗਾਵਾਂ, ਇੱਕ ਗਾਂ ਜਰਸੀ ਪਿਓਰ ਆ ਵੱਛੀ ਪਹਿਲਣ, ਇੱਕ ਗਰੈਂਡੋ ਆ ਗਈ
ਓਕੇ, ਗਰੈਂਡੋ,
ਹਾਂਜੀ ਹਾਂਜੀ, ਗਰਲੈਂਡ।
ਗਰਲੈਂਡੋ 27-28 ਕਿਲੋ ਵਾਲੀ, ਤੇ ਆਹ
ਓਕੇ ਓਕੇ, ਚੰਗੀਆਂ ਟੌਪ ਦੀਆਂ ਵਹਿੜਾਂ,
ਹਾਂਜੀ
ਇੱਕ HF ਆ ਬਹੁਤ ਚੰਗੀ ਟੌਪ ਦੀ।
ਠੀਕ ਆ। ਤੇ ਆਹ ਕੱਢ ਫੂਲਾ ਸਿਆਂ, ਇਹ ਕਿਹੜਾ ਸੂਆ ਭਾਊ ਜੀ? ਤੇ
ਇਹ ਤੀਜਾ ਸੂਆ ਕੁਲਦੀਪ ਸਿੰਘ ਸੂਣੀ ਆ।
ਮਾਲਕਾਂ ਨੇ ਕਹਿਤੀ।
ਆ ਮੈਂ ਦੁੱਧ ਨੂੰ ਬੜੀ ਖਰੀ ਏ,
ਠੀਕ ਆ, ਹਾਂ ਮੈਂਹ ਚੰਗੀ ਆ,
ਅਜੇ ਮੈਂ 8-7 ਦਿਨ ਲੈ ਜੂ ਸੂਣ ਚ।
ਹਾਈਟ ਮੀਡੀਅਮ ਆ ਸੱਜਣੋ, ਤੇ ਪਰ ਲੇਵੇ ਭਾਂਡੇ ਦੀਆਂ ਜਿਵੇਂ ਕਹਿ ਦਈਏ ਨਾ ਵੀ ਗਾਵਾਂ ਵਾਲਾ ਲਈ ਫਿਰਦੀ ਆ।
ਹਾਂ, ਪੰਡਾ ਹੀ ਪਾਈ ਫਿਰਦੀ, ਪੰਡਾ ਹੀ
ਹਾਂ, ਓਕੇ ਰਿਪੋਰਟ। ਦਿਨ ਲੈ ਜੂ ਅਜੇ 5-7, 5 ਦਿਨ ਲੈ ਜੂਗੀ ਸੱਜਣੋ।
ਦਿਨ ਲੈ ਜੇਗੀ, ਲੈ ਜੂਗੀ ਲੈ।
ਤੇ ਥਣ ਥੁਣ ਓਕੇ ਰਿਪੋਰਟ,
ਆਇਆ ਥਣਾ ਦੀ ਤਾਂ ਆਪਣੀ ਗਰੰਟੀ ਹੈ।
ਸਾਫ ਸੁਥਰੀ ਬਹੁਤ ਆ ਹਨਾ।
ਆ
ਤੇ ਭਾਰ ਪਿੱਛੇ ਵੱਲੋਂ
ਇਹ ਆਪਣੀ ਗਰੰਟੀ, ਥਣਾ ਦੀ ਪਿੱਛੇ ਦੀ ਆਪਣੀ ਗਰੰਟੀ
ਠੀਕ ਆ। ਨਹੀਂ ਇਹ ਮੈਂਹ ਦੁੱਧ ਤੁਹਾਡੀ ਦੇਊਗੀ ਆ, ਕਿਸੇ ਕਿਸੇ ਮੈਂਹ ਨੂੰ ਕਲਰੀ ਲੱਗਦੀ ਹੁੰਦੀ ਲੇਵੇ ਤੇ
ਹੈ। ਹਾਂ,
ਹਾਂਜੀ ਹਾਂਜੀ।
ਹਨਾ।
ਹਾਂਜੀ।
ਪਾਉ ਤੇਰਾ ਤਜਰਬਾ ਇਹ ਕੀ ਕਹਿੰਦਾ?
ਨਹੀਂ ਨਹੀਂ, ਮੈਂ ਦੁੱਧ ਭਾਵੇਂ ਕੋਈ ਲਿਖਾ ਕੇ ਲੈ ਜੇ, ਜੇ 15 ਕਿਲੋ ਦੁੱਧ ਨਾ ਮੈਂ ਦੇਵੇ ਤੇ ਆਪ ਪੱਕਾ ਆ ਓੜ ਤੇ ਲੈ
ਹਾਂ, 14 ਕਿਲੋ ਦੁੱਧ ਤਾਂ ਪੱਕਾ ਓੜ ਤੇ ਲਿਖ ਦਿਆਂਗੇ। ਹਾਂ, ਪੱਕਾ ਦੇਊਗੀ, 100 ਦਾ 100 ਮੈਂ।
100 ਦਾ 100।
ਰੇਟ
ਰੇਟ ਇਹਦਾ ਕੁਲਦੀਪ ਸਿੰਘ 1.10, ਤੇ 1.5 ਦੀ ਹਾਂ ਨਾ ਵਿੱਚੋਂ 500 ਛੋਟ ਕਰਨੀ।
ਫੂਲਾ ਦਾ ਕੁਛ ਨਹੀਂ ਕਰਦਾ ਅੱਜ।
ਹਾਂਜੀ।
ਫੂਲੇ ਨੂੰ ਕਰਨ ਜੋਗਾ ਛੱਡਣਾ ਹੀ ਨਹੀਂ ਆਪਾਂ ਨੇ।
ਹਾਂ, ਉਹਦੇ ਕਹਿਣ ਨੂੰ ਆਂਦਾ ਇਹਨੇ,
ਨਹੀਂ ਨਹੀਂ, ਅੱਜ ਮੁੱਲ ਹੀ ਬਿਲਕੁਲ ਜਾਇਜ਼ ਪਾ ਦੇਣੇ ਆ।
ਮੁੱਲ ਹੀ ਅਸੀਂ ਅੱਜ
ਉਹ ਆਂਦਾ, ਉਹਦੇ ਕਹਿਣ ਨੂੰ ਆਂਦਾ ਮੇਰੀ ਜੀਭ ਨੂੰ ਵਾਲੀ ਪਾਤਾ ਇਹਨੇ ਕਹਿ ਕੇ ਹੀ, ਹਨਾ, ਕਹਿੰਦਾ ਬੋਲਣ ਜੋਗਾ ਛੱਡਿਆ ਹੀ ਨਹੀਂ।
ਤੇ ਇਧਰ ਕੁਲਦੀਪ ਸਿੰਘ ਉੜਦੀਆਂ ਹੀ ਜਾਣ ਵਾਲਾ ਕੰਮ ਆ।
ਹਾਂ ਨਹੀਂ ਠੀਕ।
ਲੋਕਾਂ ਬਾਹਰ ਛੱਡ ਅਸੀਂ 1.5 ਮੰਗਿਆ ਨਾ
1.5 ਹਜੇ ਵੀ ਛੋੜ ਛੱਪਾ ਕਰਾ ਜਾਣਾ ਭੈਣਾਂ ਭਰਾਵਾਂ ਨੇ, ਹੋਏ ਸੌਦੇ ਚੋਂ ਕਰਾ ਜਾਂਦੇ ਆ ਕੇ,
ਹਾਂਜੀ ਹਾਂਜੀ, ਆ ਜਾਂਦੇ ਆ।
ਕਰਾ ਜਾਂਦੇ।
ਹਨਾ, ਆਪ ਕਹੀਦਾ ਨਹੀਂ ਮੋੜਨਾ।
ਆ ਪਹਿਲਾ ਸੂਆ ਕੁਲਦੀਪ ਸਿੰਘ ਆ
ਹਾਂਜੀ,
ਪਹਿਲਾਂ ਨਾ
9 ਕਿਲੋ ਆ ਪਰਸੋਂ ਦੀ ਸੂਈ 9 ਕਿਲੋ ਬੌਲਾ ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋ,
ਬੜੀ ਸੀਲ ਸਲੱਗ।
ਕੱਢ ਦੇ ਬਾਹਰ, ਚੋਣ ਚੰਗਾ ਹੋਊ, ਬੇਮਲੂਮੀ ਜੀ ਸਾਈਡ ਰੱਖਦੀ, ਦੁੱਧ ਪੂਰਾ।
ਬੜੀ ਚੋਣ ਬੜੀ ਚੰਗੀ, ਪੂਰਾ ਬਰਾਬਰ, ਕੋਈ ਧਾਰ ਦਾ ਫਰਕ ਨਹੀਂ।
ਹਾਂ ਨਹੀਂ ਝੋਟੀ ਦੁੱਧ ਦੇ ਦੂ। ਹੁਣ ਧਾਰਾਂ ਕਿੰਨੀਆਂ? 9।
ਧਾਰਾਂ 9 ਕਿਲੋ ਪੱਕੀਆਂ।
ਓਕੇ। ਆ 10 ਦੀ ਵੀ ਆ ਝੋਟੀ, ਦੁੱਧ ਦੇ ਦੂ 11 ਕਿਲੋ।
ਹਾਂ ਦੇ ਦੂਗੀ ਦੇ ਦੂਗੀ। ਜਿਹੜਾ ਭਾਅ ਕੀਤਾ ਲੋਕਾਂ ਦੰਗ ਰਹਿ ਜਾਣਾ ਨਾ, ਚੋਰੀ ਖੋਲੀ ਕਿਤੇ।
ਅੱਛਾ ਨਹੀਂ ਲੈਨੇ ਕਸਾਈ ਨਾ ਪਹੂ ਤੁਸੀਂ, ਕੋਈ ਸ਼ੱਕ ਨਹੀਂ, ਤਾਂ ਹੀ ਵਿਕ ਜਾਂਦੀਆਂ।
ਆ ਹਾਂ ਹਾਂ
ਮੈਂ ਨਾ ਦਿਨ ਇੱਕ ਹੀ ਪੈਂਦਾ ਵਿੱਚ,
ਇੱਕ ਇੱਕ ਹੀ।
ਇੱਕ ਹੀ ਇੱਕ ਹੀ।
ਕਈ ਸੋਚਦੇ ਹੋਣੇ ਕਿੱਥੇ ਭੇਜੀ ਜਾਂਦੇ ਇਹ, ਹਨਾ।
ਸਹੀ ਗੱਲ ਆ, ਆਂਦੇ ਹੋਣਗੇ ਤੇ।
ਸਹੀ ਗੱਲ ਆ, ਸਹੀ ਗੱਲ ਆ।
ਹਾਂ ਵੇਚਣੀਆਂ ਬਹੁਤ ਔਖੀਆਂ।
ਕੁਲਦੀਪ ਸਿੰਘ ਮੁੱਲ ਝੋਟੀ ਦਾ ਲੱਖ ਤੇ 95,000 ਦੀ ਆਣਾ।
ਹਾਂਜੀ
ਮੁੱਲ 1 ਲੱਖ ਰੁਪਈਆ
ਆ
ਹਾਂਜੀ ਹਾਂਜੀ,
95,000 ਦੀ, ਪਰ ਝੋਟੀ ਝੋਟੀ ਆ।
95,000 ਦੀ।
ਬੜੀ ਕੱਟੀ ਚੰਗੀ ਹੈ।
ਹਾਂ ਆਏ ਦਾ ਫੇਰ ਮਾਨ।
ਆਏ ਦਾ ਫੇਰ ਮਾਂ
ਦੂਜੀ ਗੱਲ ਇਹ ਆ, ਭਾਵੇਂ ਬਾਲਟੀ ਲੈ ਕੇ ਥੱਲੇ ਵੀ ਲੰਘ ਜਾਓ, ਇਹ ਵੀ ਗੱਲ ਏ,
ਏਡੀ ਮਿੱਠੀ,
ਹਾਂ
ਏਡੀ ਮਿੱਠੀ ਹੈ।
ਕਿਆ ਬਾਤ। ਬੱਚਾ ਕੱਟੀ,
ਇਹਦੇ ਮਗਰ ਕੱਟਾ।
ਨਹੀਂ, ਇਹਦੇ ਮਗਰ ਕੱਟਾ,
ਇਹਦੇ ਕੱਟਾ ਆ ਗਿਆ।
ਹਾਂ ਇਹਦੇ ਕੱਟੀ ਆ ਝੋਟੀ ਦੇ।
ਇਹਦੇ ਮਗਰ ਕੱਟੀ ਹੈ।
ਇਹਦਾ ਪਹਿਲਾਂ ਨਹੀਂ।
ਪਹਿਲਨ ਪਹਿਲਨ।
ਨਹੀਂ
ਇਹ ਚੌਥਾ ਸੂਆ ਸੂਈ ਕੁਲਦੀਪ ਸਿੰਘ।
ਠੀਕ ਆ, ਓਕੇ,
ਹਾਂ ਵਪਾਰੀ ਚੌਥਾ ਨਹੀਂ ਆਂਦੇ, ਆਪਾਂ ਚੌਥਾ ਹੀ ਆਖਾਂਗੇ।
ਠੀਕ ਆ।
ਚੌਥਾ ਸੂਈ 10 ਕਿਲੋ ਦੁੱਧ ਆ।
ਇਹਦਾ ਬੱਚਾ ਕਿਹੜਾ?
ਇਹਦਾ ਕੱਟੀ ਜਾਵੇ ਆ ਇਹਦੀ
ਨਹੀਂ, ਉਹ ਪਰਲੀ ਕਾਲੀ ਨਿੱਕੀ
ਇਹ ਜਾਵੜੀ ਕੱਟੀ ਤੇ ਆਪ ਹੀ ਆ ਵੇਖੋ।
ਕਾਲੀ ਕੱਟੀ ਇਹਦੀ
ਦੁੱਧ ਇਹਦੇ ਕੋਲੇ ਹੁਣ ਕਿੰਨੀਆਂ ਧਾਰਾਂ?
10 ਕਿਲੋ
10 ਕਿਲੋ, ਸੂਆ ਚੌਥਾ।
ਸੂਆ ਚੌਥਾ।
ਦੁੱਧ ਤਾਂ ਮੈਂ ਦੇ ਦੂੰ 11-12 ਕਿਲੋ ਹੀ, ਹਨਾ।
ਇਹਨਾਂ ਦਾ ਦੇਣਾ ਚਾਹੀਦਾ ਕੁਲਦੀਪ ਸਿੰਘ। ਹਾਂ
ਭਾ ਕਰ ਦਿਓ ਉੜਦੀਆਂ ਲੱਜ
ਭਾਅ ਇਹ 82,000 ਦੀ ਕੁਲਦੀਪ ਸਿੰਘ,
ਹਾਂ ਨਾ ਹੀ ਦੇਣੀ ਆਪਾਂ,
80 ਦੀ,
80 ਦੀ ਦੇ ਦੇਗੇ।
ਦੇ ਦਿਆਂਗੇ,
ਹਨਾ।
ਹਾਂ
ਦੇ ਦਿਆਂਗੇ।
ਜਾਨ ਦੇ ਗੁੱਸੇ ਨੂੰ
ਜਾ
ਹਾਂਜੀ ਹਾਂਜੀ,
ਚੰਗੀ ਲੈ ਆਇਓ। ਓਕੇ ਆ। ਤੇ ਆਹ ਵਾਲੀ
ਇਹ ਕੁਲਦੀਪ ਸਿੰਘ ਦੂਜਾ ਸੂਆ ਸੂਈ ਆ, 11 ਲੀਟਰ ਦੁੱਧ ਹੋਊ ਝੋਟੀ ਥੱਲੇ, ਮਗਰ ਕੱਟੀ।
ਮਗਰ ਇਹਦੇ ਕੱਟੀ।
ਝੋਟੀ ਨੀਲੀ ਚ ਆ ਗਈ।
ਨੀਲੀ ਸਿੰਗੀ ਵੇ,
ਹਾਂ ਚੋਣ ਵੀ ਚੰਗਾ ਹੋਊ।
ਬੜਾ ਚੰਗਾ।
ਕਿਆ ਬਾਤ ਆ। ਕਮਾਲੋ ਸ਼ਾਹ ਜੀ।
ਇਹਦਾ ਕੁਲਦੀਪ ਸਿੰਘ ਮੁੱਲ 1,95,000 ਦੀ ਆਣਾ ਹੀ
ਮੁੱਲ ਇਹਦਾ ਵੀ ਲੱਖ
ਆ, ਇਹਦੇ ਵਿੱਚੋਂ 500 ਹੀ ਛੋਟ ਹੋਣੀ 95 ਚ
95,000 ਦੀ, 500 ਛੋੜ, 94.5, 94 ਦੀ ਚੱਲਣ ਦਿਓ।
ਆ। 94.5, 94 ਦੀ ਆ।
ਗਾੜੀ ਗਾੜੀ ਚੰਗੀ ਨਹੀਂ?
ਵੇਖ ਕੱਟੀ। ਗਾੜੀ 2.5 2.5 ਕਿਲੋ।
ਹਾਂ, ਲੇਵਾ ਗਾਂ ਨੂੰ ਵਾਵਾ।
ਹਾਂ,
ਵੇਖੋ, 94,000 ਦੀ ਕੱਟੀ ਚੰਗੀ ਮੈਂ ਯਾਰ, ਮਾੜੀ ਤਾਂ ਨਹੀਂ ਕਿਸੇ ਦੁੱਧ ਪੀਣ ਵਾਲੇ ਨੂੰ।
94,000, ਬਹੁਤ ਚੰਗੀ ਤੇ ਇਹ ਝੋਟੀ ਆ।
ਕਿਉਂ?
ਝੋਟੀ ਵੀਰ ਜੀ, ਝੋਟੀ ਆ,
ਹਾਂ, ਨਵੀਂ ਝੋਟੀ ਆ, ਮਗਰ ਵੀ ਕੱਟੀ,
ਹੋਰ ਕਿਸੇ ਕੋਲ ਮਗਰ ਵੀ ਕੱਟੀ, ਹੋਰ ਕਿਸੇ ਕੋਲ ਹੁੰਦੀ ਝੋਟੀ ਲੱਖ ਦੀ
ਮਗਰ ਵੀ ਕੱਟੀ ਆ।
ਵੇਚਦਾ ਅਗਲਾ ਇੱਕ 5 ਲੱਖ ਦੀ, ਹੈ ਨਾ?
ਆ।
Okay okay okay. ਤੇ ਆ 82 80
ਹਾਂ,
ਹਾਂਜੀ, ਇਹ 80,000 ਦੀ,
ਤੇ ਇਹ ਕਹਤੀ 95।
ਇਹ 95,000 ਦੀ।
95
ਚੱਕ ਲਓ, ਅੱਜ ਫੇਰ ਵਿਹਲੇ ਟਾਈਮ ਨਾਲ ਹੋਣ ਨੂੰ ਫਿਰਦੇ ਆ, ਹਨਾ ਬਈ?
ਹਾਂ,
ਹਾਂਜੀ,
ਤੇ ਆਹ ਕਹਤੀ ਆਪਾਂ ਇੱਕ ਪੰਜ ਦੀ,
5 ਦੀ।
ਇੱਕ ਪੰਜ ਦੀ ਗੈਂਦ
ਗੈਂਦੜੇ ਵਰਗੀ ਆ, ਹਨਾ? ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਪਈ ਆ ਕਰਮਾਂ ਵਾਲੀ।
ਆ ਗੁੰਦੀ ਪਈ, ਗੁਣ ਵੀ ਹੈਗੇ ਚ ਕੁਲਦੀਪ ਆ,
ਗੁਣ ਹੈਗੇ ਆ। ਨਹੀਂ, ਇਹ ਕੱਦ ਵਾਲੀਆਂ ਮਈਆਂ ਖਰੀਆਂ ਬਾਬਾ।
ਖਰੀਆਂ ਬੜੀਆਂ ਆ।
ਹਾਂ, ਕੁਦਰਤ ਵੱਲੋਂ ਹੀ ਨਾ ਇਹ ਜਿਹੜੇ ਭੈਣਾਂ ਭਰਾ ਪਸ਼ੂਆਂ ਤੇ ਕੰਮ ਕਰਦੇ ਉਹਨਾਂ ਨੇ ਆਪ ਹੀ ਵੇਖ ਲੈਣੀ ਆ, ਪਰ ਨਹੀਂ ਮੈਂ ਹੀ ਆ।
ਹਾਂਜੀ ਹਾਂਜੀ
ਮੈਂ
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਚਲੋ ਆਓ, ਮਿਲ ਗਏ ਉਧਰ ਵੀ, ਹਨਾ? ਤੇ ਭਾਊ ਜੀ ਫਿਰ ਆ ਗਏ ਆਪਾਂ ਵਹਿੜਾਂ ਕੋਲੇ, ਹਨਾ?
ਵੈੜਾ ਕੋਲੇ ਆ
ਮਈਆਂ ਉਧਰ ਵਿਖਾਤੀਆਂ ਚਾਰ ਤੇ ਗਾਵਾਂ ਇੱਥੇ
ਗਾਵਾਂ ਇੱਧਰ
ਹਾਂਜੀ
ਤਿੰਨ।
ਤੇ
ਹਾਂਜੀ।
ਠੀਕ ਆ, ਡਰੈਸ ਡਰੋਸ ਆਪਣਾ ਸਾਰਾ ਦਿੱਤਾ ਵਿਆ, ਕੋਕੇ ਜੜੇ ਆ।
ਦਿੱਤਾ ਆ। ਆ
ਤੇ ਆ ਜਰਸੀ,
ਪਹਿਲਾ ਸੂਆ ਪਲੂਨ ਵੱਛੀ ਕੁਲਦੀਪ ਸਿੰਘ, ਕਿਤੇ ਬੂਥੀ ਵੇਖ
ਕਿਆ ਬਾਤ ਹੈ ਯਾਰ, ਹੈਂ
ਸਹੀ ਵਰਗੀ, ਕੰਨ ਵੇਖੋ ਨਿੱਕੇ ਨਿੱਕੇ,
ਸਹੀ ਵਰਗੀ।
ਸਹੀ ਵਰਗੀ ਹੈ ਨਾ ਯਾਰ।
ਆਹੋ ਖੁੱਲਿਆ
ਤੇ ਹੈਗੀ ਬੜੀ ਸੀਲ ਲੱਗ।
ਲੈ,
ਥਣ ਬੜਾ ਦੂਰਾ ਲੱਗਾ,
ਹਾਂਜੀ,
ਬੜੀ ਵੱਛੀ ਚੰਗੀ ਵੇਖ ਕੁਲਦੀਪ ਸਿੰਘ।
ਮੈਂ ਤਾਂ ਦੂਜਾ ਸੂਆ ਓਏ, ਪਿਓਰ ਬਰੀਕ ਹਨਾ।
ਨਹੀਂ ਨਹੀਂ, ਪਹਿਲਾ ਕੁਲਦੀਪ ਸਿੰਘ ਬਰੀਕ ਵੇਖ ਹਾਏ ਹਾਏ।
ਕਿਆ ਬਾਤਾਂ ਯਾਰ,
ਵੱਛੀ ਜੇ ਪਹਿਲਾਂ ਨੂੰ 18 ਕਿਲੋ ਦੁੱਧ ਨਾ ਦਿੱਤਾ ਤੇ ਕੀ ਦੇਊ
ਦਿਨ ਲੈ ਜੂ ਹਜੇ ਹਨਾ, ਕਬੂਤਰ ਦਾ ਬੱਚਾ ਹੀ ਆ।
ਹਾਂਜੀ,
ਕਿਆ ਬਾਤ,
ਵੇਖੋ, ਭਾਵੇਂ ਇੱਧਰ ਦੀ ਬਹਿ ਜਾਓ, ਐਡੀਆਂ ਸੀਲੀਆਂ
ਵੈੜ ਵੈੜ ਹੀ ਆ ਹਨਾ,
ਹੈ
ਹੈਗੀ ਨਾ ਵੈੜ,
ਵੈੜ ਵੈੜ ਹੀ ਆ,
ਕੁਲਦੀਪ ਸਿੰਘ? ਵੈੜ ਤਾਂ ਜੀ ਨਹੀਂ ਕਰਦਾ ਵੇਚਣ ਨੂੰ, ਹੁਣ ਮਾਂ ਰੱਖਿਆ ਨਹੀਂ ਜਾਂਦਾ ਇੱਧਰ। ਲੈ ਲੈ ਪਹਿਲਾਂ ਦੋ ਪਾਸੇ ਹੋ ਕੇ ਚੋਲੀ ਵਾਲੀ
ਪਹਿਲਣ ਵੱਛੀ ਹਨਾ,
ਜਿੱਧਰੋਂ ਮਰਜ਼ੀ ਬਹਿ ਜਾਓ।
ਪਿਓਰ ਆ ਪੰਜਾਬ ਵਾਲੀ ਜਰਸੀ।
ਹਾਂ, ਮੇਲਿਆਂ 'ਚ ਖੜਨ ਵਾਲੀ।
ਪਿਓਰ ਜਿਹਨੂੰ ਬੱਚੀ ਆਂਦੇ ਇੱਧਰ
ਕੰਨ ਵੇਖੋ ਨਿੱਕੇ ਨਿੱਕੇ।
ਕਿਆ ਬਾਤ, ਚੱਲ ਘੁਮਾ, ਹੁਣ ਸਾਰਾ ਟਾਈਮ ਇਹਦੇ ਤੇ ਨਾ ਲਾ ਦਈਏ ਆਪਾਂ।
ਵੇ ਤੋਰਾ ਤਾਰਾ ਦੇ ਨਾ ਜੇ ਲੈ ਜੂਗੀ।
ਵੇਖੋ ਵੈੜ, ਦਿਨ ਹਜੇ ਲੈ ਜੂ 10।
ਅਜੇ ਤਾਂ ਸ਼ਾਇਦ ਆਉਂਦਾ ਮਾੜਾ ਮਾੜਾ।
ਥਣ ਬਹੁਤ ਚੰਗਾ, ਜਿਵੇਂ ਇਹਨਾਂ ਦੇ ਥਣ ਬਰੀਕ ਹੁੰਦੇ ਨਾ ਕਈਆਂ ਵੈੜਾਂ ਦੇ ਜਰਸੀ ਦੇ।
ਆਹਾ ਖਾਨ ਦੂਰਾ ਦੂਰਾ
ਤੇ ਭਾਊ ਜੀ ਰੇਟ?
ਰੇਟ ਇਹਦਾ ਕੁਲਦੀਪ ਸਿੰਘ ਰੇਟ 72,000, 70,000 ਦੀ ਹਾਂ ਨਾ ਹੀ ਵੱਛੀ ਦੇਣੀ।
ਠੀਕ ਆ, ਮੁੱਲ 72 ਤੇ 70,000 ਦੀ।
ਹਾਂ, ਮੁੱਲ 70,000 ਦੀ, ਕਬੂਤਰ ਦਾ ਬੱਚਾ ਹੈ।
ਓਕੇ। ਤੇ ਆਹ ਵਾਲੀ?
ਇਹ ਗਰਲੈਂਡੋ, ਪਿਓਰ ਗਰਲੈਂਡੋ ਵੇ, ਕੰਨ ਨੂੰ ਦੂਰਾ ਅੱਗੋਂ ਮੁੜਿਆ।
ਅੱਛਾ, ਠੀਕ ਆ।
ਮਗਰ ਬੱਚਾ 26 ਕਿਲੋ ਦੁੱਧ ਮੇਰੇ ਘਰੋਂ ਕੋਈ ਚੋ ਕੇ ਲੈ ਜੇ ਇਹਦੇ ਕੋਲੋਂ।
ਇਹਦੇ ਕੋਲੋਂ ਮਾਰ ਤੇਰੇ ਗੜੀ ਤੇਰੇ,
ਹਾਂਜੀ,
ਹਾਂ, ਤੇ 35 34 ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਬੰਦਾ ਲੈ ਜੇ।
ਇੰਨਾ ਦੁੱਧ ਦਿੰਦੀ ਇਹ।
26 ਕਿਲੋ ਹੁਣ ਹੈਗਾ ਕੁਲਦੀਪ ਸਿੰਘ, ਹੁਣ ਵੇਖ
ਬੜਾ ਦੁੱਧ ਦਿੰਦੀ ਵੀਰ ਜੀ।
ਫੂਲਾ ਸਿਆਂ ਦੁੱਧ ਬੜਾ ਦੱਸਿਆ ਹੀ ਭਾਊ ਨੇ।
ਹਾਂਜੀ,
ਦੁੱਧ
ਮੈਂ ਨਾ ਦਿੰਦੀ ਵੀਰ ਜੀ।
ਅੱਛਾ,
ਦੇ ਦੀ ਆ ਗਏ।
ਹਾਂ, ਖਾਲੀ ਬੋਲ ਆਈ ਆ।
ਮੈਂ ਤਾਂ ਪੁੱਠਾ ਹੋ ਕੇ ਵੱਜਿਆ ਯਾਰ ਗੱਲ ਸੁਣ ਕੇ।
ਇਹ ਕੁਲਦੀਪ ਸਿੰਘ ਇੱਥੇ ਮੈਂ ਤੈਨੂੰ ਖਲਿਆ ਸੀਲ ਬੜੀ ਇਸ ਤਰ੍ਹਾਂ ਹੀ ਭਾਵੇਂ ਆਹ ਇਹਦੀ ਬਾਲਟੀ ਹੈ ਨਾ,
ਹਾਂ, ਇਹਦੇ ਚ ਗਹਿਰ ਵੀ ਮਿਕਸ ਆ।
ਇੱਧਰ ਇਹ ਚੱਲ ਗਾਂ ਵੀ ਸਾਰਾ ਤੈਨੂੰ ਦੱਸਦਾ
ਆ ਜਾ ਉੱਥੇ ਹੀ ਲਿਆ। ਹਾਂ, ਬੜਾ ਦੁੱਧ ਆ ਗਾਂ ਥੱਲੇ ਯਾਰ, ਇਹਦਾ
ਹਾਂਜੀ ਹਾਂਜੀ,
ਕੁਲਦੀਪ ਸਿੰਘ।
ਮਸ਼ੀਨ ਹੀ ਆ ਮਿੱਤਰੋ।
ਆਹ ਬਾਲਟੀ ਕੁਲਦੀਪ ਸਿੰਘ ਹੈਗੀ ਆ 16 ਕਿਲੋ ਦੀ ਜੇ।
ਲਾ ਲਓ ਨਿਸ਼ਾਨੀ।
ਆਹ ਜੇ ਆ ਬਾਲਟੀ ਉਹਦੀ ਨਤਾਰ ਕੇ ਜੱਗ ਨਾਲ ਦੁੱਧ ਦਾ ਭਰੇ ਤੇ ਗਾਂ ਫਰੀ।
ਹਾਂ, ਅੱਛਾ,
ਹਾਂ, 16 ਕਿਲੋ ਦੀ ਬਾਲਟੀ ਆ ਇਹ,
ਆ ਵੀ ਬਾਲਟੀ ਵੀ ਵੇਖੋ।
ਨਹੀਂ ਨਹੀਂ, ਆ ਦੂਜਾ ਮੈਂ ਕਿਹਾ ਨਿਸ਼ਾਨੀ ਲਾ ਲਓ।
ਪੀਪਾ ਬਾਲਟੀ ਏ। ਆਹ
ਮੈਂ ਕਹਿ ਵੀ ਨਿਸ਼ਾਨੀ ਲਾਓ, ਇਹ ਬਾਲਟੀ ਭਰ ਕੇ ਚੋਵੋ।
ਹਾਂ ਹਾਂਜੀ
ਹਾਂ, ਬਾਲਟੀ ਭਰ ਕੇ ਦੇਊ ਤੇ ਲੈ ਲਿਓ, ਨਹੀਂ ਤੇ ਨਾ ਲਿਓ।
ਬੜਾ ਥਣ ਲੱਗਾ ਦੂਰਾ ਹਨਾ ਯਾਰ, ਇਹਦੇ ਚ ਨਾ ਮੈਕਸ ਆ ਗਿਆ ਵਾਹਵਾ ਕੁਛ।
ਹਾਂ, ਕਿਤੇ ਇਹ ਚਵਾਈ ਕੁਲਦੀਪ ਸਿੰਘ ਦੀ ਰੂੰ ਵਰਗੀ ਪੋਲੀ ਤੇ ਠੰਡੀ ਧੀਰੀ ਗੱਲ ਨਾ ਪਾਓ ਭਾਵੇਂ ਪਾਓ, ਕਿਤੇ ਹਿਲਦਾ ਨਹੀਂ ਕਰਮ ਵਾਲੀ ਨੇ।
ਨਿਆਣਾ ਪਾਓ ਚ ਨਾ ਪਾਓ।
ਲੈ ਇਹਦਾ ਗਰਲੈਂਡੋ ਨਹੀਂ ਤੇਰਾ ਹੱਥ ਲਾਉਣ ਦਿੰਦੀ। ਇਹ ਵੇਖ ਤੂੰ ਲੈ।
ਹਾਂ, ਤੇ ਰੇਟ?
ਰੇਟ ਇਹਦਾ ਕੁਲਦੀਪ ਸਿੰਘ 82,000, 80,000 ਦੀ ਆ ਨਾ
ਨਹੀਂ ਠੀਕ ਆ ਫਿਰ ਯਾਰ,
ਤੇ 6 ਫੈਂਡ
ਇਹਦਾ ਫਿਰ ਯਾਰ 1.5 ਲੱਖ ਲਾਉਣ ਦੀ ਲੋੜ ਨਹੀਂ ਮੈਂ ਤੇ ਹਨਾ।
ਨਾ, 6 ਫੈਂਡ ਦੀ ਘਟਾ ਕੇ ਲੈ ਜੇ ਜਿਹੜਾ ਮਰਜ਼ੀ ਅੱਧ ਚ।
ਅੱਧ ਚ ਆ ਗਈ।
ਹਾਂਜੀ।
ਹਾਂ,
1.5 ਲੱਖ ਦੀ ਮੈਂ ਲਈਏ ਤਾਂ 15 ਕਿਲੋ ਦੁੱਧ ਦੇਣਾ।
15 ਕਿਲੋ ਦੁੱਧ ਦੇਣਾ ਤੇ ਵੇ ਬੂਥਾ ਵੇਖ, ਐਨੂੰ ਹੀ ਮਨਾਇਆ ਇੱਧਰ ਗਰਲੈਂਡੋ ਦਾ ਬੂਥਾ ਵੇ ਹੈ, ਇਹ ਨੀਗਾ ਵੀ ਆਖਣ ਦੀਆਂ ਗੱਲਾਂ ਹੈ।
ਐਨੂੰ ਉਹ ਮਾੜਾ ਜਿਹਾ ਕਰਾ। ਹਾਂ, ਉਹ ਗਈ। ਨਹੀਂ ਵਾਕਿਆ ਯਾਰ,
ਲੈ
ਕਿਆ ਬਾਤਾਂ,
ਤੇ ਚੋਣ ਭਾਵੇਂ ਜਵਾਕ ਪਾ ਦੇ ਥੱਲੇ ਨਹੀਂ ਬੜੀ ਸਾਂਭੀ ਕੁਲਦੀਪ ਸਿੰਘ, ਆਪਾਂ ਤਾਂ ਸਾਂਭ ਦਾ ਮੁੱਲ ਹੀ ਦਿੱਤਾ ਇਹਨੂੰ।
ਸਾਂਭੀ ਵੀ ਬੜੀ ਕਿਸੇ ਨੇ ਵਾਕਿਆ ਹੀ। ਤੇ ਆਹ ਵੈੜ ਡੱਬੀ।
ਇਹ ਪਹਿਲਾਂ ਵੈੜ ਆ ਕੁਲਦੀਪ ਸਿੰਘ, HF ਆ, 20 ਕਿਲੋ ਦੁੱਧ ਬਾਹਰ ਦੁੱਧ 22 ਕਿਲੋ ਹੋਊਗਾ, 20 ਦੀ ਗਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ। ਹਾਂ, ਸੂਈ ਤਾਜੀ ਆ, ਮਗਰ ਬੱਚਾ ਪੰਜਾਂ ਛੇਆਂ ਦਿਨਾਂ ਦੀ ਸੂਈ।
ਅੱਛਾ, ਸੂਈ ਆ। ਠੀਕ ਆ, ਗਰਲੈਂਡੋ ਦਾ ਬੱਚਾ, ਬੱਚਾ ਵੀ ਗਰਲੈਂਡੋ ਹੀ।
ਆ ਬੱਚਾ ਵੀ ਗਰਲੈਂਡੋ ਤਾਜੀ,
ਠੀਕ ਆ,
ਅਜੇ ਬੌਲੇ ਜਿਹਾ ਵੱਡੀ ਗਾਂ।
ਓਕੇ।
ਹਾਂ,
ਇਹਦਾ ਬੜਾ ਕੱਦ ਕਾਠ ਆ, ਕਿੱਥੋਂ ਲਿਆਏ ਕੱਢ ਕੇ?
ਪਹਿਲਣ 6 ਦੰਦ ਅਜੇ ਬੱਚੀ।
ਭੈਣ ਬਾਹਲੀ ਵੱਡੀ ਆ,
ਜਾਂਦੀ ਨਗਰੀ ਘੜੀਆਂ ਨੂੰ ਨਹੀਂ।
ਫੂਲੇ ਵਾਂਗੂ ਹੀ ਤੁਰਦੀ ਆ ਜਮਾਂ।
ਅੱਗੋਂ ਮੋੜ ਲੈਣੀ ਪੁੱਤ। ਕੋਈ ਨਹੀਂ।
ਵਾਕਿਆ ਹੀ ਯਾਰ ਵਹਿੜ ਵਹਿੜ ਹੀ ਆ। 20 ਦੁੱਧ
20 ਹੋਣਾ ਹੈਗਾ ਇਹ ਜੇ ਦਿਹਾੜੀ ਕੋਈ ਖਲੋ ਕੇ ਮੇਰੇ ਤੋਂ 25 26 ਵੀ ਚੋ ਕੇ ਲਿਖਾਣਾ ਤੇ ਲੈ ਜੇ।
ਇਹਨੇ ਦਾ ਦਿਹਾੜੀ ਦਿਹਾੜੀ ਵਧੀ ਜਾਣਾ ਹਨਾ।
ਹਾਂ,
ਇਹਦਾ ਰੇਟ,
ਇਹਦਾ ਕੁਲਦੀਪ ਸਿੰਘ 75,000, 70,000 ਦੀ ਹਾਂ ਨਾ ਦੇਣੀ ਬੱਚੀ।
ਇਹਦਾ ਰੇਟ ਠੀਕ ਨਹੀਂ?
ਰੇਟ ਸਾਰੀਆਂ ਦਾ ਠੀਕ ਹੈ, ਇਹ ਆਪੋ ਆਪਣੀਆਂ ਜਾਤਾਂ ਦੀਆਂ ਹੈ।
ਹਾਂ, 70,000 ਦੀ।
70,000 ਦੇ ਚ 200 ਹੀ ਛੋੜ ਹੋਣੀ, 500 ਵੀ ਨਹੀਂ ਹੋਣੀ।
ਨਹੀਂ ਵਾਕਿਆ ਹੀ ਗਾਂ ਇਹ ਤਾਂ ਵਹਿੜ ਬਹੁਤ ਚੰਗੀ ਆ।
ਫਾੜੀ ਵਾਲਾ ਬਹਾਨਾ ਵੇਖੋ,
ਫੇਰ ਕਿਤੇ ਚੋਣ ਕੁਲਦੀਪ ਸਿਆ ਥਣ ਵੇਖਣ ਨੂੰ ਨਿੱਕਾ ਲੱਗਦਾ ਨਾ, ਤੇ ਕਿਤੇ ਬੁਲਬੁਲ ਦਾ ਬੱਚਾ ਆ ਕੇ
ਹਾਂ ਓਕੇ।
ਏਦਾਂ ਹੀ ਬਹਿ ਜਾਓ ਭਾਵੇਂ ਲੈ।
ਵਹਿ ਵਰਦੀ ਉਹ ਆ ਗਈ ਜੇ, ਉਹ ਆ ਗਈ, ਨਾਲ ਹੀ ਆ ਗਈ ਭਾਊ ਬਹਿਣ ਸਾਰੀ।
ਇੱਧਰ। ਹਾਂ,
ਕਿਆ ਬਾਤ।
ਵੇ ਖਾਨਦਾਨੀਆਂ ਇੱਧਰ
ਨਹੀਂ ਵਾਕਿਆ ਹੀ ਜੱਟਾ ਕੋਈ ਸ਼ੱਕ ਨਹੀਂ, ਸਿਰਾ ਕੱਢਦੀ ਛੇਕ ਧਰਤੀ 'ਚ।
ਇੱਧਰ ਅਗਲੇ ਥਣਾਂ ਦਾ ਜਵਾਬ। ਹਾਂ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।